ਅਨਪਛਾਤੇ ਨੌਜਵਾਨਾਂ ਨੇ ਹੈੱਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪੰਜਾਬ ਪੁਲਿਸ ਦੇ ਪਟਿਆਲਾ ਪੁਲਿਸ ਦੇ ਮੁਲਾਜ਼ਮ ਸੀਗੇ ਉਹਨਾਂ ਦਾ ਚਾਕੂ ਮਾਰ ਕੇ ਨਾਬਾ ਬਾਜ਼ਾਰ ਚ ਕਤਲ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੇ ਬ੍ਰਦਰ ਨਵਦੀਪ ਸਿੰਘ ਨੂੰ ਵੀ ਉਸ ਲੜਾਈ ਚ ਜ਼ਖਮੀ ਕਰ ਦਿੱਤਾ ਗਿਆ ਸੀ ਸੋ ਇਮੀਡੀਏਟਲੀ ਕਿਉਂਕਿ ਵਾਰਦਾਤ ਸੰਗੀਨ ਸੀਗੀ ਤੇ ਸਾਡੀਆਂ ਆਪਰੇਸ਼ਨਲ ਟੀਮਾਂ ਇਮੀਡੀਏਟਲੀ ਦੋਸ਼ੀਆਂ ਦੀ ਭਾਲ ਤੇ ਗ੍ਰਫਤਾਰੀ ਦੇ ਮਗਰ ਪੈ ਗਈਆਂ ਐਂਡ ਵਿਦਨ 24 ਆਵਰਸ ਅਸੀਂ ਪਹਿਲੇ ਦੋ ਦੋਸ਼ੀ ਅਰੈਸਟ ਕੀਤੇ ਐਂਡ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਟੋਟਲ ਜਿਹੜੇ 6 ਦੋਸ਼ੀ ਸੀਗੇ ਉਹ ਅਸੀਂ ਸਾਰੇ ਅਰੈਸਟ ਕਰ ਲਏ ਤੇ ਉਹਨਾਂ ਤੋਂ ਜਿਹੜਾ ਚਾਕੂ ਵਰਤਿਆ ਗਿਆ ਸੀ ਉਹ ਵੀ ਰਿਕਵਰ ਕਰਾ ਲਿਆ ਗਿਆ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਦਾ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਬਿਲਕੁਲ ਕਲੀਅਰ ਮੈਸੇਜ ਆ ਜੀ ਕਿਸੇ ਪ੍ਰਕਾਰ ਦੇ ਕ੍ਰਿਮੀਨਲ ਨੂੰ ਵੀ ਜੇਕਰ ਉਹ ਸੋਚਦੇ ਆ ਕਿ ਕ੍ਰਾਈਮ ਕਰਕੇ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕਣਗੇ ਤੇ ਉਹ ਬਿਲਕੁਲ ਉਹਨਾਂ ਦੀ ਇੱਕ ਗਲਤਫਹਿਮੀ ਆ ਕਿਉਂਕਿ ਪੰਜਾਬ ਪੁਲਿਸ ਅਤੇ ਪਟਿਆਲਾ ਪੁਲਿਸ ਦਾ ਜਿਹੜਾ ਗੈਂਗਸਟਰਾਂ ਤੇ ਵਾਰ ਤੇ ਕ੍ਰਿਮੀਨਲਾਂ ਤੇ ਵਾਰ ਜਿਹੜਾ ਹੈਗਾ ਉਹ ਬੜੀ ਸਰਗਰਮੀ ਨਾਲ ਚੱਲ ਰਿਹਾ ਹੈ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਬੜੀ ਨਿੱਕੀ ਜੀ ਗੱਲ ਤੇ ਬਹੁਤ ਛੋਟੀ ਜੀ ਗੱਲ ਤੇ ਬਹਿਸ ਹੋਈ ਇਹ ਜਿਹੜੇ ਹੈੱਡ ਕਨਸਟੇਬਲ ਅਮਨਦੀਪ ਸਿੰਘ ਸੀਗੇ ਇਹ ਸਿਵਲ 'ਚ ਸੀਗੇ ਇਹਨਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਤੇ ਇਹ ਆਪਣੇ ਭਰਾ ਦੇ ਨਾਲ ਉੱਥੇ ਕੁਝ 버ਗਰ ਜਾਂ ਸੈਂਡਵਿਚ ਕਹਿ ਲਿਏ ਕੋਈ ਆਈਟਮ ਉੱਥੇ ਖਾਣ ਨੂੰ ਗਈ ਸੀ ਤੇ ਉੱਥੇ ਇਹਨਾਂ ਦੀ ਦੁਕਾਨ ਤੇ ਖੜੇ ਇੱਕ ਨੌਜਵਾਨ ਨਾਲ ਜਿਹੜੀ ਆ ਇਸ ਗੱਲ ਤੇ ਬਹਿਸ ਸ਼ੁਰੂ ਹੁੰਦੀ ਆ ਕਿ ਉਹ ਕਹਿੰਦੇ ਕਿ ਤੁਸੀਂ ਪੇਮੈਂਟ ਕਰੋ ਇਹ ਕਹਿੰਦੇ ਅਸੀਂ ਕਰ ਰਹੇ ਆ ਪੇਮੈਂਟ ਅਸੀਂ ਕਿਤੇ ਨਹੀਂ ਜਾ ਰਹੇ ਅਸੀਂ ਪੇਮੈਂਟ ਕਰਕੇ ਹੀ ਜਾਵਾਂਗੇ ਤੇ ਉਨੀ ਦੇਰ ਚ ਤਲਖੀ ਇਹ ਬਹਿਸ ਬਸਾਈ ਜਿਹੜੀ ਆ ਉਹ ਵੱਧ ਜਾਂਦੀ ਆ ਤੇ ਧੱਕਾ ਮੁੱਕੀ ਹੁੰਦੀ ਆ ਤੇ ਉਹ ਫੋਨ ਕਰਦੇ ਆ ਤੇ ਇਮੀਡੀਏਟਲੀ 6-7 ਨੌਜਵਾਨ ਜਿਹੜੇ ਉੱਥੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਤੇ ਅਸੀਂ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਤੇ ਇਹਦੇ ਵਿੱਚ ਐਸਪੀ ਸਪੈਸ਼ਲ ਬ੍ਰਾਂਚ ਜਸਬੀਰ ਸਿੰਘ ਡੀਐਸਪੀ ਨਾਬਾ ਗੁਰਿੰਦਰ ਸਿੰਘ ਬਲ ਇੰਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਇੰਚਾਰਜ ਸੀਆਈਏ ਸਮਾਣਾ ਇਨਸਪੈਕਟਰ ਅੰਕੁਰਦੀਪ ਸਿੰਘ ਤੇ ਐਸਐਚਓ ਕੋਤਵਾਲੀ ਨਾਬਾ ਨੇ ਬੜੀ ਸ਼ਿੱਦਤ ਨਾਲ ਤੇ ਬੜੇ ਐਫਰਟ ਨਾਲ ਰਿਕਾਰਡ ਟਾਈਮ ਚ ਸਵਾਰਦਾਤ ਨੂੰ ਜਾਨ ਦੇਣ ਵਾਲੇ ਸਾਰੇ ਕਾਤਲਾਂ ਨੂੰ ਅਸੀਂ ਅਰੈਸਟ ਕੀਤਾ ਤੇ ਬਿਲਕੁਲ ਕਲੀਅਰ ਮੈਸੇਜ ਹੈ ਜੀ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਹੈ ਉਹ ਜਦੋਂ ਦਾ ਸ਼ੁਰੂ ਹੋਇਆ ਤੇ ਪਟਿਆਲਾ ਪੁਲਿਸ ਨੇ 150 ਤੋਂ ਵੱਧ ਜਿਹੜੇ ਕ੍ਰਿਮੀਨਲਸ ਨੇ ਹੀਨਸ ਕ੍ਰਾਈਮ ਚ ਵਾਂਟਡ ਸੀਗੇ ਕਤਲ ਚੇਰਾ ਦਾ ਕਤਲ ਚ ਲੁੱਟਾਂ ਖੋਹਾਂ ਚ ਉਹ ਅਸੀਂ ਅਰੈਸਟ ਕਰਕੇ ਜੇਲਾ ਚ ਭੇਜੇ ਆ ਜੇਕਰ ਕੋਈ ਵੀ ਕ੍ਰਿਮੀਨਲ ਇਹ ਸੋਚਦਾ ਆ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਕਾਨੂੰਨ ਦੀ ਗ੍ਰਿਫਤੋਂ ਤੋਂ ਬਚ ਸਕੂਗਾ ਤੇ ਉਹ ਗਲਤ ਫਹਿਮੀ ਜਿਹੜੀ ਆ ਆਪਣੇ ਮਨ ਚੋਂ ਕੱਢ ਦੇ ਇਹਨਾਂ ਦੀ ਜੀ ਪਛਾਣ ਜਿਹੜੀ ਆ ਇੱਕ ਮੁੰਡਾ ਆਸ਼ੀ ਆ ਇੱਕ ਹੀਰਾ ਇੱਕ ਇਹਨਾਂ ਚੋਂ ਜਿਹੜਾ ਰਾਹੁਲ ਆ ਇੱਕ ਕੈਫ ਤੇ ਇੱਕ ਰਿੱਕੀ ਤੇ ਜਿਹੜਾ ਬਹਿਸ ਜਿਹੜੀ ਸ਼ੁਰੂ ਹੋਈ ਸੀ ਉਹ ਰਿੱਕੀ ਨਾਮ ਦੇ ਮੁੰਡੇ ਨਾਲ ਸ਼ੁਰੂ ਹੋਈ ਸੀ ਤੇ ਉਹਨੇ ਅੱਗੇ ਰਾਹੁਲ ਨੂੰ ਕੈਫ ਨੂੰ ਹੀਰੇ ਨੂੰ ਤੇ ਇਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਸੀ ਫੋਨ ਕਰਕੇ ਤੇ ਇਹਨਾਂ ਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਜਿਹੜੇ ਦੋਸ਼ੀ ਨੇ ਇੱਕ ਤੇ ਇਹਨਾਂ ਚੋਂ ਦੋ ਜਿਹੜੇ ਆ ਉਹ ਜੁਵਨਾਈਲ ਵੀ ਨੇ ਮਤਲਬ ਟੋਟਲ 6 ਗ੍ਰਫਤਾਰੀਆਂ ਨੇ ਉਹਨਾਂ ਚੋਂ 2 ਜੁਵਨਾਈਲਸ ਨੇ ਤੇ ਜਿਹੜਾ ਕੈਫ ਆ ਹੀਰਾ ਤੇ ਆਸ਼ੀ ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਨੇ ਤੇ ਇਸ ਵਾਰदात ਨੂੰ ਅੰਜਾਮ ਦੇ ਕੇ ਇਹ ਇੱਥੋਂ ਫਰਾਰ ਹੋ ਕੇ ਇਹਨਾਂ ਨੇ ਕਿਸੇ ਦੂਜੇ ਡਿਸਟ੍ਰਿਕਟ ਚ ਪਨਾਹ ਲਈ ਸੀ ਤੇ ਬੜੀ ਵਧੀਆ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਦੀ ਅਸੀਂ ਮਿਸਾਲ ਕਾਇਮ ਕਰਦੇ ਹੋਏ ਸਾਡੀ ਆਪਰੇਸ਼ਨਲ ਟੀਮਾਂ ਨੇ 36 ਘੰਟਿਆਂ ਦੇ ਅੰਦਰ ਇਹ ਸਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ 6 ਦੋਸ਼ੀ ਸੀ ਸਾਰੇ ਅਰੈਸਟ ਕਰ ਲਏ। ਸਾਰੇ ਕਿਸੇ ਗੈਂਗ ਨਾਲ ਆਲੇ ਜੁੜੇ ਹੋਏ ਨੇ? ਨਹੀਂ ਜੀ ਇਹ ਕਿਸੇ ਗੈਂਗ ਨਾਲ ਨਹੀਂ ਜੁੜੇ ਜੀ। ਇਹ ਜਿਵੇਂ ਛੋਟੇ-ਮੋਟੇ ਬਦਮਾਸ਼ ਹੁੰਦੇ ਆ ਕੋਈ ਗੈਂਗ ਅਫੀਲੀਏਸ਼ਨ ਕਿਸੇ ਪ੍ਰਕਾਰ ਦੀ ਸਾਹਮਣੇ ਨਹੀਂ ਆਈ। ਸਰ ਇਹ ਕਤਲ ਜਿਹਨਾਂ ਨੇ ਬੈਸਮੈਂਟ ਚ ਇਹ ਮਿੱਟੀ ਕੀਤਾ ਗਿਆ ਸੀ। ਦੇਖੋ ਜੀ ਇਹ ਕਤਲ ਹੀਟ ਆਫ ਦਾ ਮੂਮੈਂਟ ਚ ਹੋਇਆ। ਬੜੀ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬੜੀ ਛੋਟੀ ਜੀ ਗੱਲ ਦੇ ਪਿੱਛੇ ਬਹਿਸ਼ ਸ਼ੁਰੂ ਹੁੰਦੀ ਹੈ। ਉਹ ਕਹਿੰਦੇ ਆ ਕਿ ਜਿਹੜਾ ਤੁਸੀਂ ਕੋਈ ਸੈਂਡਵਿਚ ਵਗੈਰਾ ਖਾਦਾ ਉਹਦਾ ਪ ਉਹ ਕਹਿੰਦੇ ਅਸੀਂ ਕਰ ਦਿੰਨੇ ਆ ਅਸੀਂ ਅਜੇ ਖਾਲੀਏ ਉੱਥੋਂ ਕੋਈ ਗਾਲੀ ਗਲੋਸ਼ ਸ਼ੁਰੂ ਹੁੰਦਾ ਹੈ ਤੇ ਬਿਲਕੁਲ ਹੀਟ ਆਫ ਦਾ ਮੂਮੈਂਟ 'ਚ ਉਹ ਫੋਨ ਕਰਦੇ ਆ ਤੇ ਇਹ ਸਾਥੀ ਜਿਹੜੇ ਆ ਕੇ ਉੱਥੇ ਲੜਾਈ ਦੌਰਾਨ ਹੀ ਉਹਨਾਂ ਦੇ ਬਾਡੀ ਦੇ ਪਿਛਲੇ ਸਾਈਡ ਤੇ ਚਾਕੂ ਮਾਰਦੇ ਇੱਕੋ ਹੀ ਸਰ ਚਾਕੂ ਵਰਤੇ ਗਿਆ ਸੀ ਇੱਕੋ ਹੀ ਚਾਕੂ ਸੀਗਾ ਜੀ ਇੱਕ ਚਾਕੂ ਨਾਲ ਦੋ ਵਾਰ ਕੀਤੇ ਗਏ ਸੀ। ਇਹ ਸਰ ਇਹ ਵੈਪਨ ਉਹਨਾਂ ਨੂੰ ਜਿਹੜੇ ਬੁਲਾਏ ਗਏ ਪਰ ਤੇ ਉਹਨੂੰ ਲੈ ਕੇ ਆਈ ਸੀ ਜਿਸ ਨਾਲ ਬੈਸ ਹੋਈ ਉਹ ਜਿਹੜੇ ਬੁਲਾਏ ਗਏ ਬੰਦੇ ਸੀ ਉਹਨਾਂ ਚੋਂ ਇੱਕ ਬੰਦਾ ਹੈ ਵੈਪਨ ਲੈ ਕੇ ਆਇਆ। ਸਰ ਇਹ ਮਾਲਕ ਸੀਗਾ ਸਰ ਜਿਹੜੇ ਜਿਸ ਬੰਦੇ ਨਾਲ ਪਹਿਲਾਂ ਬੈਸ ਹੋਈ ਉਹ ਮਾਲਕ ਸੀ ਦੁਕਾਨ ਦਾ। ਨਹੀਂ ਉਹ ਮਾਲਕ ਨਹੀਂ ਸੀਗਾ ਜੀ ਉਹ ਦੁਕਾਨ ਤੇ ਉਹ ਖੜਿਆ ਸੀ ਉਹ ਵੀ ਸ਼ਾਇਦ ਕਸਟਮਰ ਹੀ ਸੀਗਾ। ਤੇ ਉਹਨੇ ਕਿਹਾ ਸੀ ਕਿ ਯਾਰ ਤੁਸੀਂ ਪੇਮੈਂਟ ਕਰ ਦਿਓ। ਮਾਲਕ ਨਾਲ ਕੋਈ ਬੈਸ ਨਹੀਂ ਹੋਈ। ਪਰ ਉਹ ਵੀ ਸਰ ਨਸ਼ੇ ਵਿੱਚ ਸੀਗੇ ਜੀ। ਨਹੀਂ આરોપી ਕੋਈ ਨਸ਼ੇਚ ਨਹੀਂ ਸੀਗੇ ਜੀ। ਮਤਲਬ ਅਜੇ ਅਸੀਂ ਇਹਨਾਂ ਦੇ ਬਾਕੀ ਡੋਪ ਟੈਸਟ ਵਗੈਰਾ ਕਰਾਣੇ ਆ ਕਿ ਐਡਿਕਟਸ ਹੈਗੇ ਇਹ ਦੇਖਣ ਲਈ ਪਰੰਤੂ ਵਾਰਦਾਤ ਦੇ ਸਮੇਂ ਕਿਸੇ ਪ੍ਰਕਾਰ ਦੀ ਇਹ ਕੋਈ ਗੱਲ ਨਹੀਂ ਸੀਗੀ ਕਿ ਕੋਈ ਬਹੁਤੇ ਨਸ਼ੇ 'ਚ ਹੋਣ ਉਤੇ ਬਹਿ ਸੀ ਇੰਨੀ ਵੱਧ ਗਈ ਉਹਨੇ ਤੈਸ਼ 'ਚ ਆ ਕੇ ਜਿਹੜਾ ਰਿੱਕੀ ਆ ਉਹਨੇ ਫੋਨ ਕੀਤੇ ਤੇ ਬਾਕੀ ਉਹਦੇ ਸਾਥੀ ਭੱਜ ਕੇ ਆਏ ਤੇ ਉੱਥੇ ਉਹਨਾਂ ਨੇ ਚਾਕੂ ਨਾਲ ਇੱਕ ਚਾਕੂ ਨਾਲ ਦੋ ਵਾਰ ਕੀਤੇ ਜ਼ਖਮੀ ਆ ਸਰ ਉਹ ਕਿਵੇਂ ਆ ਉਹਨਾਂ ਦੀ ਕਲਾ ਦੇਖੋ ਜਿਹੜੇ ਭਰਾ ਉਹਨਾਂ ਦੇ ਜ਼ਖਮੀ ਆ ਜਿਨ੍ਹਾਂ ਦੇ ਬਿਆਨਾਂ ਤੇ ਮੁਕੱਦਮਾ ਅਸੀਂ ਦਰਜ ਕੀਤਾ ਉਹ ਹੁਣ ਆਊਟ ਆਫ ਡੇਂਜਰ ਨੇ ਤੇ ਇਹਦੇ ਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਇਹ ਤਿੰਨ ਦੋਸ਼ੀ ਨੇ ਇਹਨਾਂ ਤੇ ਪਹਿਲਾਂ ਵੀ ਮਤਲਬ ਵਾਰਦਾਤਾਂ ਦੇ ਜਿਵੇਂ ਚੋਰੀਆਂ ਵਗੈਰਾ ਦੇ ਮੁਕੱਦਮੇ ਜਿਹੜੇ ਆ ਦਰਜ ਨੇ ਤੇ ਸਾਰੇ ਹੀ ਇਹ ਬੌੜਾ ਗੇਟ ਨਾਬਾ ਏਰੀਏ ਦੇ ਰਹਿਣ ਵਾਲੇ ਆ ਸਰ ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ ਹੈ 6 ਜਣੇ ਦੀ ਦੇਖੋ ਜੀ ਇਹ ਕੁਝ ਮੰਦੇ ਅਸੀਂ ਲੁਧਿਆਣੇ ਤੋਂ ਵੀ ਗ੍ਰਿਫਤਾਰ ਕੀਤੇ ਬਾਕੀ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹ ਡਿਟੇਲ ਚ ਤੁਹਾਨੂੰ ਬਾਅਦ ਚ ਵੀ ਦੁਬਾਰਾ ਦੱਸਿਆ ਜਾਵੇਗਾ ਪਟਿਆਲਾ ਪੁਲਿਸ ਨੇ ਵੀ ਰეკਮੈਂਡ ਕੀਤਾ ਜੀ ਕਿ ਇਹ ਸਟੱਡੀ ਕਰਦੇ ਸੀ ਆ ਵੈਸੇ ਹੋ ਸੀ ਕਿ ਕਿਵੇਂ ਜੀ ਜਿਹੜੇ ਦੋ ਨਵਾਲੇ ਨੇ ਜੀ ਉਹ ਸਕੂਲੀ ਪ੍ਰੀਖਿਆ ਕਰਦੇ ਨਹੀਂ ਉਹ ਜਿਹੜੇ ਦੋ ਨਵਾਲੇਗਾ ਜੀ ਉਹ ਸਕੂਲ ਚ ਪੜ੍ਹਦੇ ਸੀ ਮਟ ਉਹਨਾਂ ਨੇ ਪੜ੍ਹਾਈ ਜਿਹੜੀ ਆ ਆਪਣੀ ਡ੍ਰੌਪ ਕੀਤੀ ਹੋਈ ਸੀ ਕੁਝ ਸਮੇਂ ਸਰ ਪਟਿਆਲਾ ਪੁਲਿਸ ਨੇ ਪਰਿਵਾਰ ਲਈ ਰეკਮੈਂਡ ਕੀਤਾ ਜੀ ਕਨਸਟੇਬਲ ਦੇਖੋ ਜੀ ਜੋ ਵੀ ਮਤਲਬ ਇਹੋ ਜੀ ਜਦੋਂ ਵੀ ਇੰਨੀ ਮੰਦ ਭਾਗੀ 300 ਫਾਵੀ ਘਟਨਾ ਹੁੰਦੀ ਹੈ ਤੇ ਜੋ ਵੀ ਸਰਕਾਰੀ ਪਾਲਿਸੀ ਮੁਤਾਬਕ ਜੋ ਵੀ ਫੈਮਲੀ ਨੂੰ ਰੀਲੀਫ ਵਗੈਰਾ ਮਿਲਣਾ ਹੋਸੀ ਪ੍ਰੋਪਰ ਉਹਦਾ ਪ੍ਰੋਪੋਜ਼ਲ ਬਣਾ ਕੇ ਭੇਜਾਂਗੇ